ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਆਹ ਫੜ ਲਈਆਂ ਆਪਾਂ ਬਦਾਮਾਂ ਵਾਲੀਆਂ ਕਬੂਤਰੀਆਂ। ਅੱਜ ਹੈਗੀ ਆ ਬੰਦੀ ਤੇ ਕੱਲ ਇੱਕ ਆਪਣਾ ਨਾ ਪੱਠਾ ਨਹੀਂ ਮੁੜਿਆ ਬਾਈ ਚਿੱਟੀਆਂ ਅੱਖਾਂ ਦਾ, ਜਿਹਦੇ ਝਾੜੇ 'ਚ ਸੀਗਾ, ਪੁਰਾਣੇ ਛੋਟੇ ਹੁੰਦੇ ਨੇ ਡੰਡੇ ਮਾਰੇ ਸੀਗੇ, ਉਹ ਵਾਲਾ ਕੱਲ ਛੱਡਿਆ ਸੀ ਯਾਰ ਸਾਰਿਆਂ ਨਾਲ। ਬਾਕੀ ਸਾਰੇ ਤਾਂ ਆ ਗਏ ਤੇ ਇਹ ਉਹ ਨਹੀਂ ਕੱਲ ਆਇਆ ਯਾਰ, ਪਤਾ ਨਹੀਂ ਕੀ ਚੱਕਰ ਪੈ ਗਿਆ, ਪਤਾ ਨਹੀਂ ਟੱਪ ਗਿਆ। ਤੇ ਇੱਧਰੋਂ ਵੀ ਫੜ ਲੈਨੇ ਬਾਈ ਜਿਨ੍ਹਾਂ ਨੂੰ ਬਦਾਮ ਪਾਉਣੇ ਆਪਾਂ kabootar ਹਨਾ ਡਾਈਆਂ ਵਾਲੇ। ਤੇ ਇੱਥੇ ਕਬੂਤਰੀ ਨੇ ਧਰ ਲਏ ਆਂਡੇ ਦੁਬਾਰਾ। ਉਹ ਬੱਚਾ ਵੀ ਦੇਖੋ ਕਿੱਡਾ ਵੱਡਾ ਹੋ ਗਿਆ। ਠੀਕ ਆ, ਇੱਧਰੋਂ ਵੀ ਬੱਚੇ ਬੱਚੇ ਸਾਰੇ ਬਾਹਰ ਆ, ਉਹਦੇ ਜਾਲ ਦੇ ਵਿੱਚ ਹੀ ਤੁਹਾਨੂੰ ਦਿਖਾਉਣਾ ਮੈਂ। kabootar ਫੜ ਲਈਏ ਪਹਿਲਾਂ। ਆ ਬੈਠਾ ਇੱਕ ਤਾਂ। ਓਏ ਮੇਰੇ ਨਾਲ ਇਹ ਸ਼ਰਾਰਤ ਨਹੀਂ ਕਰਨੀ, ਭੱਜ ਕੇ ਇੱਧਰ ਭੱਜ ਕੇ ਉਧਰ ਥੱਪੜ ਪੈਣਗੇ। ਕਿੰਨੇ ਆ? ਆਹ ਇੱਕ ਤੇ ਤਿੰਨ ਆ ਬਾਈ। ਲੋ ਬਾਈ ਦੂਜਾ ਵੀ ਫੜ ਲਿਆ। ਚੱਲ ਵੀ ਇੱਕ ਰਹਿ ਗਿਆ। ਆ ਵੀ ਆਹੀ ਆਹੀ, ਇਹ ਨਹੀਂ, ਇਹ ਨਹੀਂ। ਆਹ ਲਓ, ਲਾਲ ਗਿੱਚੀ ਵਾਲਾ ਰਹਿੰਦਾ ਸੀਗਾ, ਇਹ ਵੀ ਫੜ ਲਿਆ। ਇਹ ਸਾਰਿਆਂ ਨੂੰ ਬਦਾਮ ਪਾਉਣੇ ਆ ਰਹੇ ਬਈ ਛੋਟੇ ਬੱਚੇ ਸਾਰੇ। ਓਏ ਇੱਧਰ ਹੋ ਜਾਓ, ਹੋ ਜਾਓ, ਇੱਧਰ ਹੋ ਜਾਓ ਭਰਾਵਾ, ਮੈਂ ਤੇ ਤੁਹਾਨੂੰ ਰੱਖ ਦੇਣਗੇ ਇਹ ਮੂਹਰੇ 'ਜੇ ਬਹਿ ਜਾਓ। ਤੇ ਬਾਈ ਕੁੱਜੀਆਂ ਭਰ ਚਲੇ ਗਏ, ਇਹਨਾਂ ਨੂੰ ਲੈ ਚੱਲਦੇ ਆ ਥੱਲੇ, ਦੋਨੇ ਭਰ ਕੇ ਰੱਖ ਦੇਵਾਂ ਮੈਂ, ਫਿਰ ਪਾਉਣੇ ਬਦਾਮ। ਮੁਰਗੇ ਵੀ ਛੱਡਤੇ ਸੀਗੇ, ਉਹ ਵੀ ਅੰਦਰ ਵੜ ਗਏ ਆ। ਆਂਡੇ ਬਈ ਦੇਣ ਲੱਗ ਗਏ ਦੁਬਾਰਾ, ਫੇਰ ਇਹ ਆਂਡੇ ਧਰਨ ਲੱਗ ਗਏ ਆ। ਬਾਕੀ ਇੱਧਰਲੇ ਵੀ ਜਾਨਵਰ ਦੇਖ ਲਓ। ਤੇ ਹੱਡੀ ਵਾਲੀ ਆਪਣੀ ਸੈੱਟ ਹੋ ਗਈ। ਆਵੇ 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 ਆ, ਵੇਖੋ ਕੀ ਕਰਦੀ। ਤੇ ਬਾਈ ਅੱਜ ਭਾਪੇ ਨੇ ਬਾਜੀ ਛੱਡੀ ਵੀ, ਆਪਾਂ ਚੱਲਦੇ ਆ ਉੱਥੇ ਬਦਾਮ ਬਦੂਮ ਪਾ ਕੇ ਕਬੂਤਰਾਂ ਨੂੰ। ਠੀਕ ਆ, ਚੰਦੀ ਛੱਡੀ ਵੀ ਆ ਬਾਜੀ, ਇੱਥੇ ਆਪਣੇ ਨਾਲ ਹੀ ਆ, 10-15 ਕਿਲੋਮੀਟਰ ਮਸਾਂ ਹੀ ਆ। ਤੇ ਰਸਤਾ ਵੀ ਉਡਾਉਣਾ ਬੰਦ ਕਰਤਾ ਕਿਉਂਕਿ ਝਾੜੇ ਜਾ। ਠੀਕ ਹੈ ਜੀ, ਚੱਲਦੇ ਆ ਮਿੱਤਰੋ, ਬਦਾਮ ਪਾ ਕੇ ਕਬੂਤਰਾਂ ਨੂੰ ਥੱਲੇ ਚੱਲ ਗਏ। ਔਰ ਰਸਤਾ ਦੇਖੋ ਕਿੱਡਾ ਵੱਡਾ ਹੋ ਗਿਆ, ਘੋਰਨੇ ਤਾਂ ਵੀ ਜਾ ਵੜਦਾ ਵਾ। ਆਹ ਹੁਣ ਆਪਣੇ ਲੰਗੜਾ ਬੱਚਾ ਵਾਲਾ ਬੰਦ ਹੀ ਕਰ ਲਿਆ ਯਾਰ, ਕਿਉਂਕਿ ਵਿਚਾਰਾ ਉੱਡ ਤਾਂ ਸਕਦਾ ਨਹੀਂ। ਠੀਕ ਆ, ਲਓ ਵੀ ਬਾਈ ਟਰੇਆਂ ਰੱਖ ਦਗੇ, ਇਹ ਦਾਣੇ ਖਾ ਲੈਣਗੇ। ਖਾਓ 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 ਵੀ ਖਾਓ, ਆਜੋ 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 ਆਜੋ। ਆਹਾ ਹਾ ਹਾ ਹਾ, ਇੱਧਰ ਵੀ ਰੱਖ ਦਗੇ। ਆਹਾ ਹਾ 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 ਹਾ। ਛਤਰੀ ਬਾਈ ਤਾਂ ਲਾ ਕੇ ਰੱਖੀ ਮੈਂ ਕੱਲ ਨਾ, ਸ਼ਾਮ ਤੱਕ kabootar ਹੀ ਬੰਨੀ ਰੱਖਿਆ ਵੀ ਆਜੂ, ਪਰ ਨਹੀਂ ਆਇਆ ਯਾਰ ਉਹ ਬੱਚਾ ਪੱਠਾ ਆਪਣਾ, ਪਤਾ ਨਹੀਂ ਕੀ ਚੱਕਰ ਪੈ ਗਿਆ। ਤੇ ਲਓ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਕਿਹਾ ਸੀ ਨਾ ਵੀ ਰੰਗ ਲਾਵਾਂਗੇ, ਦੇਖੋ ਫਿਰ ਇੱਧਰ ਦਿਖਾਈ ਨਾ ਸਾਤਾ, ਇੱਧਰ ਹੋਈ ਮੜਾ ਧੁੱਪੇ ਜੇ।
ਉਹ ਧੁੱਪੇ ਪਰ ਮੈਂ ਠੀਕ ਨਹੀਂ।
ਬਾਈ ਬਣਾਇਆ, ਬਾਈ ਬਣਾਇਆ।
ਤੂੰ ਤਾਂ ਜਲੂਸ ਕੱਢ
ਉਹ ਨਹੀਂ ਯਾਰ, ਆਹ ਦੇਖੋ ਇੱਧਰ ਬਾਈ, ਇਹਦੇ ਕਬੂਤਰੀ ਦੇ ਸਾਤਾ ਮਾਰਦਾ ਆਪਾਂ ਚੀਨੀ ਦੇ, ਦੇਖੋ ਸਾਤਾ ਕਿੰਨਾ ਗਾਡਰ ਲੱਗਦਾ ਸੀ।
ਸਾਤਾ ਕਾਲਾ ਨਹੀਂ, ਇਹ ਹਰਾ ਸਾਤਾ।
ਹਰਾ
ਹਰਾ ਸਾਤਾ
ਨਹੀਂ, ਉਹਦਾ ਸੁੱਕ ਕੇ ਹੋ ਜਾਊਗਾ। ਆਹ ਦੇਖ ਲਓ ਬਾਈ। ਤੇ ਬਾਕੀ ਫੜਦੇ ਆਪਾਂ ਜਾਨਵਰ ਹੋਰਾਂ ਦੇ ਵੀ ਲਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ।
ਲਓ ਜੀ ਮਿੱਤਰੋ, ਖੱਟੀਆਂ ਕਾਲੇ ਦੇ।
ਬਾਈ ਆਹ ਦੇਖੋ ਇਧਰ kabootar ਦੇ ਕਿੰਨਾ ਗਾਡਰ ਰੰਗ ਲੱਗਾ, ਦੋਨੇ ਟੂਸੇ ਤੇ ਬੈਠ ਵਾਲਾ ਥਾਂ। ਇਹਨੂੰ ਜਲਦੀ ਜਲਦੀ ਛੱਡ ਦੇ, ਹੱਥੋਂ ਛੁੱਟਦਾ ਯਾਰ। ਬਾਕੀਆਂ ਦੇ ਫੜ ਕੇ ਲਿਆਉਂਦੇ ਆ ਰੰਗ, ਦੂਜਿਆਂ ਦੇ ਵੀ ਲਾਉਂਦੇ, ਇਹਨੂੰ ਜਲਦੀ ਜਲਦੀ ਅੰਦਰ। ਲਓ ਵੀ ਬਾਈ, ਖੱਟੀਆਂ ਦਾ kabootar ਫੜ ਲਿਆ ਆਪਾਂ, ਇਹਦੇ ਵੀ ਲਾਈਏ ਰੰਗ। ਲਿਆਓ ਜੀ।
ਰੱਖੋ ਜੀ ਬਾਦਸ਼ਾਹ ਜੀ।
ਹਾਂ, ਬੰਦ ਕਰ।
ਕੀ ਪੱਕਾ
ਬੋਲ।
ਵੀਡੀਓ। ਲਓ ਵੀ ਬਾਈ, ਇਹਦੀ ਨਾ ਸਾਰੀ ਬਗਲ ਕਰਤੀ ਇਹਦੀ ਨਾ, ਪਿਛਲੇ ਸਾਲ ਦੀ ਆ, ਤੇ ਉਹਨੂੰ ਹੀ ਫਿਰ ਗੂੜਾ ਕਰਤਾ ਆਪਾਂ। ਤੇ ਹੋਰ ਆਪਾਂ ਗੁਲਾਬੀ ਗਲੂਬੀ ਲਾ ਲਾਂਗੇ ਬਾਕੀ ਇਹਦੇ ਇੰਨਾ ਕੀ ਕਰਨਾ ਬਸ। ਹੋਰ ਜਾਨਵਰ ਫੜਦੇ ਆ, ਹੈਗੇ ਤਿੰਨ ਜਾਨਵਰ ਹੋਰ, ਉਹਨਾਂ ਦੇ ਵੀ ਲਾਉਂਦੇ ਆ, ਦਿਖਾਉਂਦੇ ਆ ਤੁਹਾਨੂੰ ਕਿਹੜੇ ਕਿਵੇਂ ਲਾਉਂਦੇ ਆ, ਕਿਹੜੇ ਕਿਹੜੇ ਡਿਜ਼ਾਈਨ ਪਾਉਂਦੇ ਆ, ਸਾਰਾ ਤੁਹਾਨੂੰ ਅੱਜ ਵੀਡੀਓ ਦਿਖਾਵਾਂਗੇ। ਲਓ ਵੀ ਬਾਈ, ਦਿਖਾਉਂਦੇ ਤੁਹਾਨੂੰ। ਆਹ ਦੇਖ ਲਓ ਇੱਧਰ, ਇਹ ਆਹ ਜਾਨਵਰ ਦਾ ਕੱਲਾ ਘੰਡ ਰੰਗ ਤਾਂ ਆਪਾਂ ਸ਼ਾਹ ਅੱਖੇ ਦਾ ਕਿੰਨਾ ਸੋਹਣਾ ਲੱਗਦਾ। ਚੱਲ ਆਇਆ ਹੋਰ ਫੜ ਕੇ ਲਈਏ। ਇਹਨੂੰ ਡੋਲੀ 'ਚ ਪਾ ਦਿੰਦੇ ਆ ਅੰਦਰ। ਤੇ ਪੱਖਾ ਬਾਈ ਲਾ ਲਿਆ ਸੀ ਉੱਥੇ। ਇਥੋਂ ਕਾਲਸਰਾ ਫੜਦੇ ਆ, ਇਹਦੀ ਕਰਦੇ ਆ ਸਾਰੀ ਕਾਲੀ।
ਉਹ ਪਹਿਲਾਂ ਦੂਜੀ ਫੜ ਕਬੂਤਰੀ, ਪਹਿਲਾਂ ਦੋ ਗਿੱਚੀਆਂ ਵਾਲੀਆਂ ਫੜ, ਮੁੜ ਕੇ ਇਹਨੂੰ ਦੇਖਾਂਗੇ।
ਕਬੂਤਰੀ ਚੱਲ ਲਿਆ ਥੱਲੇ, ਕਬੂਤਰ ਦੋ ਕਬੂਤਰੀਆਂ ਲਿਆ ਜਾ ਥੱਲੇ ਵਾਲੀ ਡੋਲੀ 'ਚ ਲਿਆ, ਜਿਹੜੀ ਮਰਜ਼ੀ ਲਿਆ।
ਇਹ ਤਾਂ ਲੱਗਾ ਹੀ।
ਸ਼ਾਹ ਅੱਖੇ ਨੂੰ ਕਹਿ ਰੰਗ ਨਾ ਲਵਾ ਲਈ ਬਾਈ, ਬਣਾਈ ਨਿਖਰਾ ਯਾਰ ਹੈ ਬਈ। ਆਪਦੇ ਲੋਹੀ ਨਾ ਸਫਾਈ ਨਾ ਕੀਤਾ ਪੂਰਾ, ਚੌਂ ਚੰਜ ਨਾ ਲਵਾ ਲਵੇ, ਬਾਕੀ ਖੈਰ ਆ।
ਆਹ ਤਾਂ ਮੈਨੂੰ ਤਾਂ ਖਰਾਕ ਖਰੂ ਖਾ ਕੇ ਬੈਠੀਆਂ।
ਹਾਂ, ਇਹਨਾਂ ਨੂੰ ਪਾਈ ਵੀ ਆ, ਉੱਥੇ ਹੀ ਲੈ ਚਲਾ ਆ। ਹਵਾ ਕੁਦਰਤੀ ਵੀ ਚੱਲ ਪਈ ਆ, ਦੇਖ ਲਓ ਇੱਧਰ ਚੱਲ ਹਿਲਦੀਆਂ। ਲਾਈਏ ਮੈਂਟੋ ਮੈਂਟੀ ਬਈ, ਲਾ ਕੇ ਦਿਖਾਉਂਦੇ ਨਹੀਂ ਨਾ, ਕੈਮਰਾ ਫੜਨ ਵਾਲਾ ਕੋਈ ਹੈ ਨਹੀਂਗਾ, ਲਿਬੜ ਜਾਂਦਾ kabootar, ਤਾਂ ਕਰਕੇ ਅਸੀਂ ਵੀਡੀਓ ਬੰਦ ਕਰ ਦਿੰਦੇ ਹੁੰਦੇ। ਲਓ ਬਾਈ, ਦਿਖਾਈ ਇਹਨਾਂ ਨੇ ਰੰਗ, ਦੇਖੋ ਇਧਰ ਕਿੰਨਾ ਐਂਡ ਕੁਆਲਿਟੀ ਦਾ ਹੋਇਆ ਰੰਗ, ਦੇਖਿਓ ਬਾਈ।
ਫੋਟੋ ਖਿੱਚ।
ਇਹ ਆ ਨਿਗਾਹ ਮਾਰੀ ਇਧਰ, ਦੇਖੋ ਬਾਈ, ਕਿਉਂ ਝਾਕਦੀ ਆ ਨਾ ਆਪ ਹੀ। ਚੱਲ ਛੱਡਿਆ, ਜਿਹੜੀ ਤੀਜੀ ਰਹਿ ਗਈ ਉਹ ਵੀ ਲਿਆ।
ਹੋਰ ਲਹੂ ਵੀ ਲੈ ਪ੍ਰਭੂ ਤੂੰ ਅੱਜ।
ਇੱਕ ਆਲਸਰਾ ਵਾ। ਲਓ ਉਹਨਾਂ ਨੇ ਗੱਲ ਆਏ ਆ, ਇਹ ਜਿਹੜੀਆਂ ਬਾਜ਼ੀਆਂ ਨਾ ਛੱਡਣੀਆਂ, ਇਹ ਸੌਖੀਆਂ ਨਹੀਂ ਆ, ਸਮਝ ਗਿਆ?
ਉਹ ਤੈਨੂੰ ਮੈਂ ਦੱਸੀ ਹੈ ਗੱਲ, ਮੈਂ ਬਾਜੀ ਪਤਾ ਕਾਹਤੋਂ ਨਹੀਂ ਛੱਡਦਾ, ਮੇਰੇ ਬਾਹਰ ਬਹਿੰਦੇ ਨੇ।
ਬਾਹਰ ਬਈ ਸਹੀ ਗੱਲ, ਇਹ ਤਾਂ ਗੱਲ ਬਈ, ਜਿਹਨੇ ਹਰਚੁਕ ਵਾਲਾ ਵਲੌਗ ਨਹੀਂ ਦੇਖਿਆ ਨਾ, ਹਰਚੁਕੀ ਬਾਜੀ ਵਾਲਾ, ਉਹ ਬਾਈ ਜਾ ਕੇ ਦੇਖ ਲਓ ਇਹਨੇ ਬੱਚੇ ਨੇ ਕੀ ਕੀਤਾ ਸੀਗਾ ਆਪਣੇ ਨਾਲ। ਸਾਰਿਆਂ ਦੀ ਨਹੀਂ ਲੱਦ ਕਢਾਈ ਨਾ ਬਈ, ਬਾਹਾਂ ਰਹਿ ਗਈਆਂ ਬੰਦਿਆਂ ਦੀਆਂ, ਪਰ ਉਹ ਨਹੀਂ ਮਾਂ ਦਾ ਪੁੱਤ ਬੈਠਾ, ਅੜੀ ਕਰ ਗਿਆ ਉਹ।
ਇਹਦੀ ਲਾਉਣਾ।
ਇਹਦੇ ਡੰਡਾ ਜਿਵੇਂ ਤੈਨੂੰ ਮੈਂ ਦੱਸਿਆ ਬਈ। ਬੱਚਾ ਆਪਣਾ ਮੁੜਿਆ ਆ, ਬੈਠਾ ਦੇਖ ਲਓ, ਪਤਾ ਨਹੀਂ ਕਿੱਧਰੋਂ ਆ ਗਿਆ, ਆ ਗਿਆ ਪਰ ਇਹਨੂੰ ਫੜਨਾ ਪੈਣਾ ਬਾਈ ਕਿਵੇਂ ਨਾ ਕਿਵੇਂ, ਕਰਦੇ ਆ ਟਰਾਈ।
ਲਓ ਜੀ ਮਿੱਤਰੋ, ਇਹਦੇ ਮਾਰਦੇ ਆਪਾਂ ਟਕਾ ਕੇ ਡੰਡੇ ਜੇ, ਦੇਖੋ ਫਟੀਆਂ ਆਈਆਂ।
ਡੰਡੇ ਫੱਟੀਆਂ ਮਾਰਦੀਆਂ ਐਂਡੀ ਵਾਲੇ
ਬਾਕੀ ਜਦੋਂ ਤੇ ਗੁਲਾਬੀ ਨਾਲ ਲਾਵਾਂਗੇ ਜਾਂ ਬੈਠ ਵਾਲੀ ਥਾਂ ਤੇ ਜਾਂ ਪੂਛ ਕਰਾਂਗੇ, ਉਦੋਂ ਦਿਖਾਵਾਂਗੇ।
ਫੜੀ। ਲਓ ਵੀ ਬਾਈ, ਰੰਗ ਰੁੰਗ ਲਾਤੇ ਆਪਾਂ ਸਾਰਿਆਂ ਦੇ, ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਨੇ ਆ। ਕੱਲ੍ਹ ਨੂੰ ਤੁਹਾਨੂੰ ਉੜਦੇ ਵੀ ਦਿਖਾਵਾਂਗੇ ਰੰਗ, ਫਿਰ ਜੇ ਸੁੱਕ ਗਏ ਨਾ ਧੋ ਦਾਂਗੇ। ਤੇ ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਬਾਕੀ ਛਤਰੀਆਂ ਛਤਰੀਆਂ ਉਹ ਦੇਖ ਲਓ ਲੱਗੀਆਂ ਹੋਈਆਂ। ਤੇ ਬੱਚਾ ਇੱਕ ਮੁੜਿਆ ਸੀਗਾ ਜਿਹੜਾ ਇੱਥੇ ਆ ਕੇ ਬੈਠਾ ਸੀਗਾ ਨਾ, ਉਹ ਬਾਈ ਉੱਥੋਂ ਉੱਡ ਗਿਆ। ਉਹ ਦੇਖੋ ਹੈ ਨਹੀਂ ਨਾ ਉੱਥੇ, ਉਹ ਆ ਜਾਊਗਾ ਅਗਲੀ ਵੀਡੀਓ 'ਚ ਤੁਹਾਨੂੰ ਅਪਡੇਟ ਦੇ ਦਾਂਗੇ। ਤੇ ਬਾਕੀ ਇਹ ਛਤਰੀਆਂ ਆਪਣੀਆਂ ਲੱਗੀਆਂ ਤੇ ਜਾਨਵਰ ਵੀ ਬੰਨੇ ਵੇ ਦੋ ਛਤਰੀਆਂ ਤੇ, ਜਦੋਂ ਵੀ ਆ ਗਿਆ ਤੁਹਾਨੂੰ ਜ਼ਰੂਰ ਅਪਡੇਟ ਦੇਵਾਂਗੇ। ਬਲੀ ਵਾਲਾ ਸ਼ਾਰਟ ਅਪਲੋਡ ਕਰਾਂ। ਠੀਕ ਹੈ ਮਿੱਤਰੋ, ਬਾਏ ਵੀ।